ਤਾਂ ਹੁਣੇ-ਹੁਣੇ ਬਠਿੰਡਾ ਤੇ ਭੁੱਚੋ ਕੋਲੇ ਇਨਕਾਊਂਟਰ ਕੀਤਾ ਗਿਆ ਪੁਲਿਸ ਵੱਲੋਂ, ਬਠਿੰਡਾ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਗਿਆ।
ਜਿਹੜੇ ਨੇ ਫਾਇਰ ਕੀਤਾ, ਉਹ ਸਾਡੀ ਪੁਲਿਸ ਪਾਰਟੀ ਦੀ ਜਿਹੜੀ ਕਨੈਕਟਰ ਸਾਈਡ ਗੱਡੀ
ਤਾਂ 47 ਹੈ ਜਿਹੜੀ ਤੁਸੀਂ ਇਹ ਸਟੇਟ ਗਨ ਦੇਖਦੇ ਹੋ ਪਈ ਹੈ, ਤੇ ਬਲੱਡ ਵੀ ਹੈ ਤੇ ਖੋਲ ਵੀ ਹੈ ਜਿਹੜੇ ਪਏ ਆ ਕਾਰਤੂਸ ਦੇ। ਇਹ ਗੱਡੀ ਹੈ। ਤਾਂ ਕਿੰਨੇ ਬੰਦੇ ਜਿਹੜੇ ਕਾਬੂ ਕੀਤੇ ਆ, ਗੱਲਬਾਤ ਕਰਦੇ ਹਾਂ ਅਸੀਂ। ਐਸਪੀ ਨਰਿੰਦਰ ਸਿੰਘ ਹੈ ਜਿਹੜੇ ਮੌਕੇ ਤੇ ਹੈਗੇ ਇੱਥੇ।
ਤੈਨਾਤ ਨੇ ਡਿਊਟੀ ਤੇ
ਤਾਂ ਵੱਡੀ ਖਬਰ ਆ, ਬਠਿੰਡਾ ਭੁੱਚੋ ਰੋਡ ਤੇ ਲਵੇਰੀ ਸਰ ਰਿੰਗ ਰੋਡ ਆ ਜਿਹੜੀ, ਇਹ ਸੜਕ ਦੇ ਬਿਲਕੁਲ ਨਾਲ ਖੇਤ ਹੈ, ਖਾਲੀ ਜਗ੍ਹਾ ਜਿੱਥੇ ਇਨਕਾਊਂਟਰ ਹੋਇਆ। ਤਾਂ ਪੁਲਿਸ ਆ ਜਿਹੜੀ ਮੌਕੇ ਤੇ ਪਹੁੰਚੀ ਹੋਈ ਹੈ।
ਦੋ ਤਿੰਨ ਜਗ੍ਹਾ ਹੋਰ ਟਰਾਈ ਕੀਤੀ, ਪਰ ਸਭ ਤੋਂ
ਤਾਂ ਗੱਡੀ ਹੈ ਜਿਹੜੀ ਮੌਕੇ ਤੇ ਗੱਡੀ ਵੀ ਹੈ ਤੇ ਨਾਲ ਹੀ ਉਹਨਾਂ ਕੋਲ ਹਥਿਆਰ ਵੀ ਬਰਾਮਦ ਕੀਤੇ ਆ। ਦੋ ਮੁਲਾਜ਼ਮ ਆ।
ਗ੍ਰਿਫਤਾਰੀ ਹੋਈ ਹੈ ਕਿ ਜ਼ਖਮੀ ਹੋਇਆ ਔਰ ਕਿਤੇ ਨਾ ਕਿਤੇ ਜਾ ਕੇ ਬਠਿੰਡਾ ਪੁਲਿਸ ਵੱਲੋਂ ਮੌਕੇ ਤੇ ਹੈ, ਮੌਕੇ ਤੇ ਹੈ ਕਿ ਜਿਹੜਾ ਵੀ ਕਾਨੂੰਨ ਨੂੰ ਹੱਥ ਦੇ ਵਿੱਚ ਲਏਗਾ, ਲਾਅ ਐਂਡ ਆਰਡਰ
ਸਰ,
ਆ ਜਾ।
ਕਰੇਗਾ, ਉਹਨਾਂ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਏਗਾ। ਬਠਿੰਡਾ ਤੋਂ News 18 Punjab.
ਉਹਨੂੰ ਵੀ ਬੁਲਾ। ਆ ਜਾ ਬਿੰਨੀ, ਜਲਦੀ ਆ ਜਾ।
ਤਾਂ ਬਿਲਕੁਲ ਜਾਣਕਾਰੀ ਦੇ ਰਹੇ ਐਸਪੀ ਨਰਿੰਦਰ ਸਿੰਘ ਸਾਡੇ ਨਾਲ ਆ। ਸਰ, ਕੀ ਮਾਮਲਾ ਕੀ ਹੈ ਜਿਹੜਾ ਇਨਕਾਊਂਟਰ ਦਾ ਸਰ?
ਇਹ ਮਿਤੀ 11 ਤਰੀਕ ਨੂੰ ਇੱਕ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਇੱਕ ਹੋਟਲ ਗ੍ਰੀਨ ਨਾਮ ਦਾ ਹੋਟਲ ਹੈਗਾ, ਇਹ ਭੁੱਚੋ ਦੇ ਏਰੀਏ ਦੇ ਵਿੱਚ ਹੋਟਲ ਹੈ ਗ੍ਰੀਨ। ਇੱਥੇ ਕੁਝ ਬੰਦਿਆਂ ਨੇ ਅੰਦਰ ਵੜ ਕੇ ਜਿਹੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਜਿਹੜਾ ਹੋਟਲ ਦਾ ਮਾਲਕ ਸੀਗਾ, ਉਹਦੇ ਕੋਲ 7 ਤੋਂ 8000 ਰੁਪਏ ਖੋਹ ਕੀਤੇ ਸੀਗੇ, ਨਾਲ ਚਾਰ ਮੋਬਾਈਲ ਜਿਹੜਾ ਸਨੈਚ ਕਰਕੇ ਲੈ ਗਏ ਸੀਗੇ। ਤੇ ਇਹਦੇ ਵਿੱਚ ਜਿਹੜੇ ਖੋਹ ਕੀਤੀ ਸੀਗੀ, ਇਹਦੇ ਲੁੱਟ ਕੀਤੀ ਸੀਗੀ, ਸੌਰੀ, ਇਹਦੇ ਵਿੱਚ ਇਹਨਾਂ ਨੇ AK-47 ਵੀ ਯੂਜ਼ ਕੀਤੀ ਸੀਗੀ। ਇੱਕ ਵੈਪਨ ਸੀਗਾ ਇਹਨਾਂ ਕੋਲ ਜਿਹਦੇ ਵਿੱਚ AK-47 ਸੀਗਾ। ਇਸ ਘਟਨਾ ਦੇ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 24 ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਤੇ ਅਸੀਂ ਇਹਦੀ ਜਿਹੜੀ ਮੁਕੱਦਮਾ ਦੀ ਸੁਪਰਵਿਜ਼ਨ ਸੀਗੀ ਇਨਵੈਸਟੀਗੇਸ਼ਨ ਦੀ, ਡੀਐਸਪੀ ਸਿਟੀ 2 ਕਰ ਰਹੇ ਸੀਗੇ ਸਰਬਜੀਤ ਸਿੰਘ ਜੀ। ਇਹਨਾਂ ਦੇ ਨਾਲ inspector Karandeep CIA incharge 2, inspector Kuldeep Singh ji incharge CIA 1, SHO Cantt inspector Daljit Singh ji. ਸੋ ਅੱਜ ਅਸੀਂ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਵੀ ਇਹ ਜਿਹੜੇ 6 ਦੋਸ਼ੀ ਨੇ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ, ਇਹ ਇਸ ਏਰੀਏ ਦੇ ਵਿੱਚ ਘੁੰਮ ਰਹੇ ਨੇ। ਜਦੋਂ ਇੰਚਾਰਜ CIA 1 ਦੀ ਟੀਮ ਨੇ ਜਦੋਂ ਇਹਦੇ ਤੇ ਰੇਡ ਕੀਤੀ ਤਾਂ ਇੱਥੇ ਮੌਕੇ ਦੇ ਉੱਪਰ ਜਦੋਂ ਪੁਲਿਸ ਪਾਰਟੀ ਪਹੁੰਚੀ ਤਾਂ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਸਤਵੰਤ ਨੇ ਜੋ ਫਰੰਟ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ, ਤਾਂ ਉਹਨੇ ਬਾਰੀ ਖੋਲ ਕੇ ਇੱਕ ਫਾਇਰ ਕਰ ਦਿੱਤਾ ਜੋ ਸਾਡੀ ਗੱਡੀ ਦੇ ਕਨੈਕਟਰ ਸਾਈਡ ਲੱਗਾ। ਉਸ ਤੋਂ ਬਾਅਦ ਇਹਦੀ ਰਿਟੈਲੀਏਸ਼ਨ ਦੇ ਵਿੱਚ ਸਾਡੇ ਵੱਲੋਂ, ਪੁਲਿਸ ਪਾਰਟੀ ਵੱਲੋਂ ਦੋ ਫਾਇਰ ਕੀਤੇ, ਜਿਹਦੇ ਵਿੱਚ ਇੱਕ ਫਾਇਰ ਜਿਹੜਾ ਸੀ ਗੱਡੀ ਦੀ ਬਾਰੀ ਦੇ ਵਿੱਚ ਲੱਗਾ, ਸੈਕੰਡ ਫਾਇਰ ਜਿਹੜਾ ਸਤਵੰਤ ਦੇ ਪੈਰ ਦੇ ਵਿੱਚ ਲੱਗਿਆ, ਲੱਤ ਦੇ ਵਿੱਚ ਲੱਗਿਆ। ਤੇ ਇਹ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਿਹੜੇ ਬਾਕੀ ਦੇ ਪੰਜ ਦੋਸ਼ੀ ਸੀ, ਇਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ। ਛੇਵਾਂ ਦੋਸ਼ੀ ਜਿਹੜਾ ਸਤਵੰਤ ਹੈਗਾ, ਉਹਨੂੰ ਅਸੀਂ ਜੇਰੇ ਇਲਾਜ ਸਿਵਲ ਹਸਪਤਾਲ ਬਠਿੰਡਾ ਵਿਖੇ ਭੇਜ ਦਿੱਤਾ।
ਟੋਟਲ ਕਿੰਨੇ ਵਿਅਕਤੀ ਨੇਗੇ ਜਿਹੜੀ ਇਸ ਵਾਰਦਾਤ ਨੂੰ ਅੰਜਾਮ ਦੇਣ ਲੱਗੇ?
ਇਹਦੇ ਵਿੱਚ ਸਤਵੰਤ ਤੋਂ ਇਲਾਵਾ ਪੰਜ ਹੋਰ ਦੋਸ਼ੀ ਨੇ, ਜਿਹਦੇ ਵਿੱਚ ਸੁਨੀਲ ਤੇ ਗੁਰਦੀਪ, ਦੋ ਅਰਸ਼ਦੀਪ ਨਾਮ ਦੇ ਵਿਅਕਤੀ ਨੇ ਤੇ ਇੱਕ ਹਰਗੁਣ ਹੈ। ਇਹਦੇ ਵਿੱਚ ਸੁਨੀਲ ਤੇ ਗੁਰਦੀਪ ਜਿਹੜੇ ਹੈਗੇ, ਇਹ ਦੋਵੇਂ ਆਰਮੀ ਦੇ ਵਿੱਚ ਸਰਵ ਕਰਦੇ ਨੇ।
ਜਿਹੜੀ AK 47 ਵਾਰਦਾਤ ਦੇ ਵਿੱਚ ਵਰਤੀ ਤੇ ਅੱਜ ਵੀ ਜਿਹਦੇ ਨਾਲ ਇਹਨਾਂ ਨੇ ਫਾਇਰ ਕੀਤਾ ਸਤਵੰਤ ਨੇ, ਇਹ ਸੁਨੀਲ ਆਪਣੀ ਆਰਮੀ ਯੂਨਿਟ ਦੇ ਵਿੱਚੋਂ ਚੋਰੀ ਕਰਕੇ ਲਿਆਇਆ ਸੀਗਾ।
ਕਿੰਨੇ ਰਾਉਂਡ ਅਪ ਕਰ ਲਏ ਹੁਣ ਤੁਸੀਂ?
ਟੋਟਲ 6 ਦੋਸ਼ੀ ਸੀਗੇ, 6 ਦੇ 6 ਅਸੀਂ ਗ੍ਰਿਫਤਾਰ ਕਰ ਲਏ ਨੇ।
ਪੁਲਿਸ ਮੁਲਾਜ਼ਮ ਵੀ ਕੋਈ ਜ਼ਖਮੀ ਹੈ ਸਰ?
ਨਹੀਂ, ਇਹ ਸਾਡੀ ਜਿਹੜੀ ਗੱਡੀ ਸੀਗੀ, ਗੱਡੀ ਦੇ ਉੱਪਰ ਇੱਕ ਫਾਇਰ ਕੀਤਾ ਸੀਗਾ, ਪੁਲਿਸ ਪਾਰਟੀ ਜਿਹੜੀ ਹੈਗੀ ਉਹਦਾ ਬਚਾ ਰਿਹਾ।
ਇਹ ਉਹੀ ਹੈ ਸਰ ਜਿਹੜੇ ਲੁੱਟ ਕਰਕੇ ਲੈ ਕੇ ਗਏ ਸੀ ਹੋਟਲ ਦੇ ਵਿੱਚ?
ਬਿਲਕੁਲ, ਇਹ ਸਾਰੇ 6 ਦੇ 6 ਦੋਸ਼ੀ ਉਹੀ ਨੇ ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਇਹਦੇ ਨਾਲ ਜਿਹੜਾ ਸਾਡਾ ਲੁੱਟ ਦੀ ਵਾਰਦਾਤ ਵਾਲੀ ਘਟਨਾ ਸੀ, ਉਹਨੂੰ ਵੀ ਅਸੀਂ ਟਰੇਸ ਕਰ ਲਿਆ।
ਮੇਨ ਕੌਣ ਸੀ ਇਹਨਾਂ ਦਾ ਜਿਹੜਾ ਗਰੁੱਪ ਦਾ ਜੀ?
ਇਹਦਾ ਮਾਸਟਰਮਾਈਂਡ ਸਤਵੰਤ ਸੀਗਾ। ਪਹਿਲਾਂ 11 ਤਰੀਕ ਨੂੰ ਸਤਵੰਤ ਦੇ ਘਰ ਇਕੱਠੇ ਹੋਏ ਸੀਗੇ, ਉੱਥੇ ਇਹਨਾਂ ਨੇ ਪਲੈਨਿੰਗ ਕੀਤੀ। ਪਲੈਨਿੰਗ ਕਰਨ ਤੋਂ ਬਾਅਦ ਪਹਿਲਾਂ ਇਹ ਤਲਵੰਡੀ ਦੀ ਏਰੀਆ ਦੇ ਵਿੱਚ ਗਏ ਸੀਗੇ, ਫਿਰ ਇਹਨਾਂ ਨੇ ਘੁੰਮਦੇ ਘੁਮਾਉਂਦੇ ਭੁੱਚੋ ਆਏ ਸੀਗੇ। ਸਭ ਤੋਂ ਸੌਫਟ ਟਾਰਗੇਟ ਇਹਨਾਂ ਨੂੰ ਹੋਟਲ ਗ੍ਰੀਨ ਵਾਲਾ ਲੱਗਿਆ ਤੇ ਫਿਰ ਇੱਥੇ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦਿੱਤਾ। ਇਸ ਤੋਂ ਪਹਿਲਾਂ ਇਹਨਾਂ ਨੇ ਦੋ ਤਿੰਨ ਜਗ੍ਹਾ ਹੋਰ ਟਰਾਈ ਕੀਤਾ।
ਇਹਨਾਂ ਤੇ ਪਹਿਲਾਂ ਵੀ ਮਾਮਲਾ ਦਰਜ ਹੈ ਕਿ?
ਜਿਹੜਾ ਸਤਵੰਤ ਹੈਗਾ, ਇਹਦੇ ਉੱਪਰ ਐਕਸਾਈਜ਼ ਦੇ ਮੁਕੱਦਮੇ ਦਰਜ ਨੇ, ਬਾਕੀ ਜਿਹੜੇ ਹੈਗੇ ਨੇ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਜਾ ਰਿਹਾ।
ਸਰ, ਇਹ ਆਰਮੀ ਦੇ ਜੋ ਆਲਰੇਡੀ ਜੁਆਇਨ ਨੇ ਇਸ ਵੇਲੇ ਕਿ ਜਾਂ ਰਿਟਾਇਰ ਵਗੈਰਾ ਹੋਏ ਨੇ, ਕੌਣ ਨੇ?
ਇਹ ਸਰ ਦੋਨੋਂ ਫੌਜ।
ਨਹੀਂ, ਇਹ ਸਰਵ ਕਰ ਰਹੇ ਨੇ ਐਟ ਪ੍ਰੈਜ਼ੈਂਟ।
ਤੇ ਤੁਸੀਂ ਤੁਹਾਡਾ ਆਰਮੀ ਨਾਲ ਕੋਈ ਲਿੰਕ ਹੋਇਆ ਇਸ ਵਕਤ?
ਅਸੀਂ ਇਸ ਸੰਬੰਧੀ ਜਿਹੜੀ ਹੈਗੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਉਹਨਾਂ ਨਾਲ ਤਾਲਮੇਲ ਕਰ ਰਹੇ ਹਾਂ।
ਇਹ ਗੱਡੀ 83 17 ਗੱਡੀ ਹੈ ਸਰ ਇਹ ਆਪਣੀ,
ਸਰ, ਗੱਡੀ ਵੀ ਇਹ ਕਿੱਥੋਂ ਦੀ ਹੈ ਗੱਡੀ?
ਇਹਦੀ ਜਿਹੜੀ ਹੈਗੀ ਮਾਲਕੀ ਸੰਬੰਧੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਇਹ ਇਹਨਾਂ ਤੋਂ ਹੀ ਬਰਾਮਦ ਹੋਈ।
ਹਾਂਜੀ, ਇਹਦੇ ਵਿੱਚ ਹੀ ਸੀਗੇ 6 ਦੋ 6 ਦੋਸ਼ੀ ਇਸੀ ਗੱਡੀ ਸੀ ਤੇ ਵਾਰਦਾਤ ਜਿਸ ਦਿਨ ਇਹਨਾਂ ਨੇ ਭੁੱਚੋ ਵਾਰਦਾਤ ਕੀਤੀ ਸੀਗੀ, ਉਹ ਇਸੇ ਗੱਡੀ ਦੇ ਉੱਪਰ ਆਏ ਸੀਗੇ।
ਸਰ, AK 47 ਤੋਂ ਇਲਾਵਾ ਹੋਰ ਕੋਈ ਵੈਪਨ?
ਨਹੀਂ, AK 47 ਇੱਕ ਹੀ ਵੈਪਨ ਸੀਗਾ ਇਹਨਾਂ ਕੋਲ।
ਓਕੇ।
ਤਾਂ ਬਿਲਕੁਲ ਇਹ ਗੱਡੀ ਹੈ ਜਿਹੜੀ 6 ਜਿਹੜੇ ਆਰੋਪੀ ਸੀ, ਦੋ ਮੁਲਾਜ਼ਮ ਆ ਜਿਹੜੇ ਆਰਮੀ ਦੇ ਵਿੱਚ ਫੌਜੀ ਆ ਜਿਹੜੇ ਦੋ, ਜਿਨ੍ਹਾਂ ਨੇ AK-47 ਆ ਜਿਹੜੀ ਚੁਰਾਈ ਸੀ ਤੇ ਉਹਦੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ। ਪਿਛਲੇ ਦਿਨੀ ਹੋਟਲ ਦੇ ਵਿੱਚ, ਇੱਕ ਹੋਟਲ ਦੇ ਵਿੱਚ ਲੁੱਟ ਵੀ ਕੀਤੀ ਸੀ, ਜਿਨ੍ਹਾਂ ਦੀ ਫੁਟੇਜ ਹੈ ਜਿਹੜੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਸੀਸੀਟੀਵੀ ਫੁਟੇਜ ਹੈ। ਇਹ ਉਹੀ ਵਿਅਕਤੀ ਆ ਜਿਹੜੇ ਹੈਗੇ ਆ ਤੇ ਜਿਹੜੀਆਂ ਗੋਲੀ ਆ ਗੱਡੀ ਦੇ ਵਿੱਚ, ਇਹਨਾਂ ਦੀ ਗੱਡੀ ਹੈ, ਕਿਉਂਕਿ ਪਹਿਲਾਂ ਪੁਲਿਸ ਤੇ ਫਾਇਰਿੰਗ ਕੀਤੀ ਗਈ ਹੈ। ਜਦੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ ਤੇ ਜਵਾਬੀ ਫਾਇਰਿੰਗ ਹੈ ਜਿਹੜੀ ਪੁਲਿਸ ਨੇ ਕੀਤੀ ਹੈ। ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ ਨਾਓ ਪੰਜਾਬ ਤੇ, ਬਠਿੰਡਾ ਭੁੱਚੋ ਲਵੇਰੀ ਸਰ ਜਿਹੜਾ ਗੁਰਦੁਆਰਾ ਸਾਹਿਬ ਦੇ ਕੋਲ ਆ, ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਾਂ ਪੁਲਿਸ ਨੇ ਜਿਹੜੇ ਪੰਜ ਬੰਦੇ ਰਾਉਂਡ ਅਪ ਕੀਤੇ ਆ, ਤਾਂ ਵੱਡੀ ਕਾਮਯਾਬੀ ਹੈ ਜਿਹੜੀ ਪੁਲਿਸ ਨੂੰ ਮਿਲੀ ਆ। ਤਾਂ ਬਿਲਕੁਲ ਬਠਿੰਡਾ ਪੁਲਿਸ ਨੂੰ ਇਹ ਕਾਮਯਾਬੀ ਮਿਲੀ ਆ। ਮੌਕੇ ਤੇ ਜਿਹੜੇ ਪੁਲਿਸ ਮੁਲਾਜ਼ਮਾਂ ਤੋਂ ਇਲਾਵਾ ਵੱਡੇ ਅਫਸਰ ਜਿਹੜੇ ਇੱਥੇ ਮੌਕੇ ਤੇ ਪਹੁੰਚੇ ਹੋਏ, ਐਸਪੀ ਨਰਿੰਦਰ ਸਿੰਘ ਹੈ ਜਿਹੜੀ ਜਾਣਕਾਰੀ ਦੇ ਰਹੇ ਆ। ਇਹ ਉਹ ਬੰਦੇ ਆ ਜਿਨ੍ਹਾਂ ਨੇ ਭੁੱਚੋ ਕੋਲੇ ਆਦੇਸ਼ ਹਸਪੀਟਲ ਕੋਲੇ ਇੱਕ ਹੋਟਲ ਦੇ ਵਿੱਚ, ਗ੍ਰੀਨ ਹੋਟਲ ਦੇ ਵਿੱਚ ਲੁੱਟ ਕੀਤੀ ਸੀ। AK-47 ਜਿਹੜੀ ਉਹਨਾਂ ਕੋਲ ਸਟੇਟ ਗਨ ਸੀ, ਰਫਲ ਸੀ, ਉਹ ਇੱਥੇ ਪਈ ਹੈ ਤੇ ਦੋ ਬੰਦੇ ਜਿਹੜੇ ਸੀ ਇਹਨਾਂ ਦਾ ਇੱਕ ਬੰਦਾ ਫਰਾਰ ਦੱਸਿਆ ਜਾ ਰਿਹਾ, ਬਾਕੀ ਬੰਦੇ ਰਾਉਂਡ ਅਪ ਕੀਤੇ ਹੋਏ ਆ।
ਤਾਂ ਬਿਲਕੁਲ ਟੋਟਲ 6 ਜਾਣੇ ਸੀ, ਇੱਕ ਜ਼ਖਮੀ ਹੈ। ਜਦੋਂ ਪੁਲਿਸ ਨੇ ਘੇਰਾਬੰਦੀ ਕੀਤੀ ਹੈ, ਸੀਆਈ 1 ਤੇ 2 ਦੀ ਪੁਲਿਸ ਜਿਹੜੀ ਪਹੁੰਚੀ ਹੈ, ਜਦੋਂ ਇਹਨਾਂ ਨੂੰ ਰੋਕਣ ਦੀ ਜਾਂ ਫੜਨ ਦੀ ਕੋਸ਼ਿਸ਼ ਕੀਤੀ ਹੈ ਤਾਂ ਇਹਨਾਂ ਨੇ ਫਾਇਰਿੰਗ ਕੀਤੀ ਪੁਲਿਸ ਤੇ। ਤਾਂ ਪੁਲਿਸ ਦੀ ਗੱਡੀ ਤੇ ਜਦੋਂ ਗੋਲੀ ਵੱਜੀ, ਉਸ ਤੋਂ ਬਾਅਦ ਜਵਾਬੀ ਜਿਹੜੀ ਫਾਇਰਿੰਗ ਕੀਤੀ ਗਈ ਹੈ, ਉਸ ਤੋਂ ਬਾਅਦ ਇੱਕ ਜਣਾ ਇਹਨਾਂ ਦਾ ਜ਼ਖਮੀ ਹੈ ਜਿਹਦੇ ਪੈਰ ਤੇ ਗੋਲੀ ਵੱਜੀ ਹੋਈ ਹੈ, ਬਠਿੰਡਾ ਦੇ ਹਸਪੀਟਲ ਦੇ ਵਿੱਚ ਦਾਖਲ ਆ। ਤੇ ਬਾਕੀ ਬੰਦੇ ਜਿਹੜੇ ਇਹਨਾਂ ਦੇ ਰਾਉਂਡ ਅਪ ਕੀਤੇ ਹੋਏ ਆ ਗੱਡੀ ਦੇ ਵਿੱਚ, ਤੇ ਇਹ ਗੱਡੀ ਆ ਜਿਹੜੀ ਬਰਾਮਦ ਕੀਤੀ ਹੈ, ਤੇ ਵੀ ਇੱਕ ਫਾਇਰਿੰਗ ਹੋਈ ਆ, ਗੋਲੀ ਵੱਜੀ ਹੋਈ ਆ। AK 47 ਜਿਹੜੀ ਆ ਉਹ ਨੀਚੇ ਪਈ ਆ, ਰਾਉਂਡ ਅਪ ਕੀਤੀ ਹੋਈ ਹੈ ਤੇ ਨਾਲ ਖੋਲ ਵੀ ਹੈਗੇ ਆ ਜਿਹੜੇ ਹੈਗੇ ਆ ਨਾਲ ਪਏ। ਤੇ ਵੱਡੀ ਇਹ ਕਾਮਯਾਬੀ ਬਠਿੰਡਾ ਪੁਲਿਸ ਨੂੰ ਮਿਲੀ ਆ। ਹੋਰ ਵੀ ਇਹ ਕਿਉਂਕਿ ਦੋ ਬੰਦੇ ਇਹਨਾਂ ਦੇ ਵਿੱਚ ਆਰਮੀ ਦੇ ਵਿੱਚ ਫੌਜੀ ਆ ਜਿਹੜੇ ਮੌਕੇ ਤੇ ਮੁਲਾਜ਼ਮ ਆ ਜਿਹੜੇ ਉਹ ਨਾਲ ਉਹ ਮਿਲੇ ਹੋਏ ਆ। ਟੋਟਲੀ ਇਹਨਾਂ ਨੇ ਜਿਹੜੇ ਵਾਰਦਾਤ ਨੂੰ ਅੰਜਾਮ ਹੋ ਸਕਦਾ ਸੀ ਵੀ ਹੋਰ ਵੀ ਵਾਰਦਾਤਾਂ ਕੀਤੀਆਂ ਹੋਣ, ਉਹ ਪੁੱਛ ਹੈ ਜਿਹੜੀ ਪੁੱਛਗਿੱਛ ਡੂੰਘਾਈ ਨਾਲ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ। ਤੇ ਪਹਿਲਾਂ ਵੀ ਜਿਹੜਾ ਇਹਨਾਂ ਨੇ ਕੀਤੀ ਹੈ ਤੇ ਦੋ ਜਿਹੜੇ ਮੁਲਾਜ਼ਮ ਆਰਮੀ ਦੇ ਆ, ਤਾਂ ਬਾਕੀ ਜਿਹੜੇ ਟੋਟਲ ਬੰਦੇ 6 ਦੱਸਿਆ ਜਾ ਰਿਹਾ। ਇਹ ਜਗ੍ਹਾ ਜਿਹੜੀ ਹੈਗੀ ਹੈ ਇਹ ਪੁੱਚੋ ਤੋਂ ਜਦੋਂ ਰਿੰਗ ਰੋਡ ਆ, ਰਿੰਗ ਰੋਡ ਲਵੇਰੀ ਸਰ ਗੁਰਦੁਆਰਾ ਸਾਹਿਬ ਆ, ਬਿਲਕੁਲ ਉੱਥੇ ਇਹ ਪੁਲਿਸ ਦੀਆਂ ਤਕਰੀਬਨ 8 ਤੋਂ 9 ਗੱਡੀਆਂ ਜਿਹੜੀਆਂ ਪੁਲਿਸ ਮੁਲਾਜ਼ਮ ਆ ਜਿਹੜੇ ਘੇਰਾਬੰਦੀ ਕੀਤੀ ਗਈ ਸੀ ਇਹਨਾਂ ਨੂੰ। ਤਾਂ ਹੋ ਸਕਦਾ ਹੈ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਉਸ ਤੋਂ ਪਹਿਲਾਂ ਪੁਲਿਸ ਨੇ ਇਹ ਕਾਬੂ ਕਰ ਲਈ। ਤਾਂ ਐਨਕਾਊਂਟਰ ਕੀਤਾ ਗਿਆ, ਐਨਕਾਊਂਟਰ ਦੇ ਵਿੱਚ ਇੱਕ ਮੁਲਾਜ਼ਮ ਜਿਹੜਾ ਦੋਸ਼ੀ ਆ ਉਹ ਕਾਬੂ ਕੀਤਾ ਗਿਆ, ਜੇਰੇ ਇਲਾਜ ਆ। ਉਸ ਤੋਂ ਬਾਅਦ ਇਹ ਇਹਨਾਂ ਤੋਂ ਭੱਜਿਆ ਨਹੀਂ ਗਿਆ ਕਿਉਂਕਿ ਪੁਲਿਸ ਨੇ ਚਾਰੇ ਪਾਸੋਂ ਘੇਰਾ ਪਾ ਲਿਆ ਸੀ। ਤਾਂ ਇਸ ਜਗ੍ਹਾ ਤੇ ਐਨਕਾਊਂਟਰ ਕੀਤਾ, ਫਾਇਰਿੰਗ ਹੋਈ ਆ। ਤਾਂ ਜਦੋਂ ਚਾਰੇ ਪਾਸੋਂ ਘੇਰੇ ਦੇਖੇ ਤੇ ਇਹਨਾਂ ਨੇ ਗੋਲੀ ਚਲਾਈ AK-47 ਤੋਂ। ਜਦੋਂ ਇਹਨਾਂ ਨੇ ਫਾਇਰਿੰਗ ਕੀਤੀ ਤੇ ਜਵਾਬੀ ਫਾਇਰਿੰਗ ਹੈ ਜਿਹੜੀ ਪੁਲਿਸ ਵੱਲੋਂ ਕੀਤੀ ਗਈ ਸੀਏ ਵੱਲੋਂ। ਸੀਏ ਸਟਾਫ 1 2 ਜਿਹੜੇ ਹੈਗੀ ਆ ਪੁਲਿਸ ਪਹੁੰਚੀ ਹੋਈ ਆ। ਤਾਂ ਇਹ ਉਹ ਬੰਦੇ ਸਨ ਜਿਨ੍ਹਾਂ ਨੇ ਪਿਛਲੇ ਦਿਨੀ ਇੱਕ ਹੋਟਲ ਦੇ ਵਿੱਚ ਲੁੱਟ ਕੀਤੀ ਸੀ, ਉਹਦੇ ਉੱਥੋਂ ਮੋਬਾਈਲ ਤੇ ਕੈਸ਼ ਸੀ ਜਿਹੜਾ ਲੁੱਟ ਕੇ ਲੈ ਗਏ। ਤਾਂ ਮੋਬਾਈਲ ਜਾਂਦੇ ਜਾਂਦੇ ਉੱਥੋਂ ਸਿੱਟ ਗਏ ਸੀ। ਇਹ ਉਹੀ ਬੰਦੇ ਆ ਜਿਹੜੇ ਦੋ ਇਹਨਾਂ ਦੇ ਵਿੱਚ ਆਰਮੀ ਦੇ ਵਿੱਚ ਆ, ਸਰਵਿਸ ਕਰਦੇ ਆ ਮੌਕੇ ਤੇ ਆਰਮੀ ਦੇ ਵਿੱਚ। ਤਾਂ ਪੁਲਿਸ ਆਰਮੀ ਦੇ ਅਫਸਰਾਂ ਨਾਲ ਵੀ ਤਾਲਮੇਲ ਕੀਤਾ ਜਾ ਰਿਹਾ ਤੇ ਡੂੰਘਾਈ ਦੇ ਨਾਲ ਹੋਰ ਜਾਂਚ ਕੀਤੀ ਜਾ ਰਹੀ ਹੈ। ਤਾਂ ਬਠਿੰਡਾ ਪੁਲਿਸ ਨੂੰ ਇਹ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ। ਤਾਂ ਹੁਣ ਇੱਥੋਂ ਕਹਿ ਸਕਦੇ ਹਾਂ ਆਪਾਂ, ਚਾਹੇ ਉਹ ਨਸ਼ਾ ਤਸਕਰ ਹੋਣ, ਚਾਹੇ ਉਹ ਗੈਂਗਸਟਰ ਹੋਣ, ਪਰ ਹੁਣ ਪੁਲਿਸ ਆ ਜਿਹੜੀ, ਪੰਜਾਬ ਸਰਕਾਰ ਆ, ਪੁਲਿਸ ਆ ਜਿਹੜੀ ਸਖਤ ਆ ਹੁਣ। ਕੱਲ ਵੀ ਇੱਕ ਜਿਹੜਾ ਬੱਚਾ ਸੀ ਅਗਵਾ ਕੀਤਾ, ਉਹਨਾਂ ਦੇ ਵਿੱਚੋਂ ਵੀ ਐਨਕਾਊਂਟਰ ਕੀਤਾ ਗਿਆ, ਇੱਕ ਜਣੇ ਦੀ ਮੌਤ ਹੋ ਗਈ ਸੀ ਆਰੋਪੀ ਦੀ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨੌ ਪੰਜਾਬ ਤੇ ਬਠਿੰਡਾ ਪੁੱਚੋ, ਇਸ ਜਗ੍ਹਾ ਤੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਐਨਕਾਊਂਟਰ ਕੀਤਾ ਗਿਆ, ਇੱਕ ਬੰਦਾ ਜਿਹੜਾ ਇਹਨਾਂ ਦਾ ਜ਼ਖਮੀ ਹੈ।